ਹਾਂਜੀ, ਓਕੇ ਸਰ। ਜੀ ਸਰ।
ਅ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਅ, ਜ਼ਿਲ੍ਹਾ ਬਠਿੰਡਾ ਦੇ ਅੰਦਰ ਅ, ਜਿਹੜਾ ਏਰੀਆ ਹੈਗਾ, ਉਹਨੂੰ ਵੱਖ-ਵੱਖ ਪੀਸੀਆਰ ਪਾਰਟੀ ਤੇ ਆਰਆਰਪੀਆਰਐਸ ਪਾਰਟੀ ਜਿਹੜੀ ਹੈਗੀ ਉਹਦੇ ਵਿੱਚ ਵੰਡਿਆ ਗਿਆ, ਜੋ ਚੌਵੀ ਆਵਰਸ ਜਿਹੜੀ ਹੈਗੀ ਹੈ ਗਸ਼ਤ ਕਰਦੇ ਆ। ਸ਼ਹਿਰ ਦੇ ਨਾਲ ਨਾਲ ਜਿਹੜੇ ਆਪਣੇ ਰੂਰਲ ਏਰੀਆਜ਼ ਨੇ ਹੈਗੇ, ਉਹਨਾਂ ਦੇ ਵਿੱਚ ਵੀ ਸਾਡੇ ਵੱਲੋਂ ਅ, ਬਲੈਰੋ ਗੱਡੀਆਂ ਦੇ ਵਿੱਚ ਗਸ਼ਤ ਜਿਹੜੀ ਪਾਰਟੀਆਂ ਬਣਾਈਆਂ ਗਈਆਂ ਨੇ। ਸੋ ਜਿੱਦਾਂ ਧੁੰਦਾਂ ਦਾ ਏਰੀਆ, ਧੁੰਦਾਂ ਦੇ ਵਿੱਚ ਜਿਹੜੀਆਂ ਹੈਗੀਆਂ ਚੋਰੀ ਦੀ ਵਾਰਦਾਤਾਂ, ਜਿਹੜੇ ਚੋਰ ਅਕਸਰ ਇਸ ਚੀਜ਼ ਦਾ ਫਾਇਦਾ ਉਠਾਉਂਦੇ, ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ। ਇਸੇ ਲੜੀ ਦੇ ਤਹਿਤ ਰਾਤ ਅ, ਅ, ਇਕੱਤੀ ਤਰੀਕ ਦੀ ਅ, ਰਾਤ ਜਿਹੜੀ ਸੀਗੀ ਆਪਣੀ ਬੀਤੀ ਰਾਤ, ਇਸ ਰਾਤ ਅ, ਚੋਰ ਕੁਛ ਚੋਰ ਸੀਗੇ, ਉਹਨਾਂ ਨੇ ਏਟੀਐਮ ਜਿਹੜਾ ਹੈਗਾ ਐਸਬੀਆਈ ਬ੍ਰਾਂਚ ਘੁੱਦਾ, ਉੱਥੇ ਅ, ਜਾ ਕੇ ਜਿਹੜਾ ਏਟੀਐਮ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ। ਸਾਡੀ ਪੁਲਿਸ ਪਾਰਟੀ ਅਲਰਟ ਸੀਗੀ। ਸਾਡੀ ਪੁਲਿਸ ਪਾਰਟੀ ਵੱਲੋਂ ਅ, ਤੁਰੰਤ ਐਕਸ਼ਨ ਲੈਂਦਿਆਂ ਹੋਇਆਂ ਜਿਹੜੇ ਤਿੰਨ ਦੋਸ਼ੀ ਸੀਗੇ, ਇਹਦੇ ਵਿੱਚ ਕਮਲਦੀਪ, ਇੱਕ ਅਰਸ਼ਦੀਪ, ਇਹ ਦੋ ਘੁੱਦਾ ਪਿੰਡ ਦੇ ਰਹਿਣ ਵਾਲੇ ਆ, ਇੱਕ ਗੁਰਵੀਰ ਸਿੰਘ ਹੈ ਜੋ ਪਿੰਡ ਜੰਗੀ ਰਾਣਾ ਦਾ ਰਹਿਣ ਵਾਲਾ ਹੈ। ਤਿੰਨੇ ਜਿਹੜੇ ਦੋਸ਼ੀ ਨੇ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਅ, ਮੁਕੱਦਮਾ ਨੰਬਰ ਇੱਕ ਸੌ ਉੱਨੀ ਥਾਣਾ ਆਨੰਦਗੜ੍ਹ ਅੰਡਰ ਸੈਕਸ਼ਨ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ, ਚਾਰ ਸੌ ਸਤਾਈ, ਪੰਜ ਸੌ ਗਿਆਰਾਂ ਆਈਪੀਸੀ ਦਰਜ ਰਜਿਸਟਰ ਕੀਤਾ ਗਿਆ। ਸੋ ਇਹਨਾਂ ਦੀ ਜਿਹੜੀ ਪੁੱਛਗਿੱਛ ਦੇ ਵਿੱਚ ਅ, ਇਹ ਚੀਜ਼ ਆਈ ਹੈ ਵੀ ਪਹਿਲਾਂ ਇਹਨਾਂ ਨੇ ਅ, ਰਾਤ ਨੂੰ ਪਹਿਲਾਂ ਜਾ ਕੇ ਉਹਦੇ ਵਿੱਚ ਸ- ਜਿਹੜੇ ਕੈਮਰੇਜ਼ ਲੱਗੇ ਹੋਏ ਸੀਗੇ, ਉਹਨੂੰ ਸਪਰੇਅ ਦੇ ਨਾਲ ਕੈਮਰੇ ਜਿਹੜੇ ਹੈਗੇ ਨੇ ਉਹਨੂੰ ਸਪਰੇਅ ਮਾਰ ਕੇ ਬਲੌਕ ਕਰ ਦਿੱਤਾ। ਉਸ ਤੋਂ ਬਾਅਦ ਜਿਹੜਾ ਉੱਥੇ ਅਲਾਰਮ ਸਿਸਟਮ ਇੱਕ ਲੱਗਿਆ ਹੁੰਦਾ, ਅਲਾਰਮ ਸਿਸਟਮ ਦੀ ਵਾਇਰਿੰਗ ਜਿਹੜੀ ਹੈਗੀ ਹੈ ਉਹਨਾਂ ਨੂੰ ਕੱਟ ਦਿੱਤਾ। ਉਸ ਤੋਂ ਬਾਅਦ ਗੈਸ ਕਟਰ ਦੀ ਮਦਦ ਨਾਲ ਜਿਹੜੀ ਹੈ ਏਟੀਐਮ ਲੁੱਟਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਸੋ ਇਹ ਸਾਰੀ ਐਕਟੀਵਿਟੀ ਤੋਂ ਅ, ਅ, ਇਹ ਚੀਜ਼ ਨਿਕਲ ਕੇ ਆਈ ਹੈ ਕਿ ਇਹ ਮਤਲਬ ਇਸ ਚੀਜ਼ ਦੀ ਨੌਲੇਜ ਸੀਗੀ ਇਹਨਾਂ ਨੂੰ ਵੀ ਕੀ ਕੀ ਸਿਸਟਮ ਲੱਗਿਆ ਹੁੰਦਾ ਹੈ। ਬੜੀ ਪਲੈਨਿੰਗ ਦੇ ਨਾਲ ਇਹ ਬੰਦੇ ਆਏ ਸੀਗੇ ਤੇ ਇਹਦੇ ਵਿੱਚ ਵਾਰਦਾਤ ਦੇ ਵਿੱਚ ਜਿਹੜੇ ਇਹਨਾਂ ਨੇ ਗੈਸ ਕਟਿੰਗ ਦਾ ਜਿਹੜਾ ਸਮਾਨ ਸੀਗਾ, ਉਹ ਵੀ ਅਸੀਂ ਉਹਨਾਂ ਤੋਂ ਬਰਾਮਦ ਕਰ ਲਿਆ। ਸੋ ਤਿੰਨੇ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਨੇ। ਬਾਕੀ ਇਹਨਾਂ ਦੀ ਪੁੱਛਗਿੱਛ ਜਿਹੜੀ ਹੈਗੀ ਹੈ ਅ, ਕਰ ਰਹੇ ਹਾਂ ਅਸੀਂ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀ ਵਾਰਦਾਤ ਦੇ ਵਿੱਚ ਸ਼ਾਮਲ ਨੇ।
ਕਿੱਥੋਂ ਦੇ ਸੀ ਸਰ ਰਹਿਣ ਵਾਲੇ ਜੀ?
ਇਹਦੇ ਵਿੱਚ ਜਿਹੜੇ ਕਮਲਦੀਪ ਤੇ ਅਰਸ਼ਦੀਪ ਜਿਹੜੇ ਦੋ ਦੋਸ਼ੀ ਨੇ, ਇਹ ਘੁੱਦਾ ਪਿੰਡ ਦੇ ਰਹਿਣ ਵਾਲੇ ਨੇ। ਤੀਸਰਾ ਜਿਹੜਾ ਦੋਸ਼ੀ ਹੈ ਗੁਰਵੀਰ ਹੈਗਾ, ਉਹ ਅਹ, ਪਿੰਡ ਜੰਗੀ ਰਾਣਾ ਦਾ ਰਹਿਣ ਵਾਲਾ ਹੈ। ਇਹ ਆਲਮੋਸਟ ਅਠਾਈ ਉਨੱਤੀ ਸਾਲ ਦੀ ਜਿਹੜੀ ਹੈਗੀ ਏਜ ਸੀਗੀ ਇਹਨਾਂ ਦੀ। ਜਿਹੜਾ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਈ ਹੈ ਵੀ ਜਿਹੜੀ ਈਜ਼ੀ ਮਨੀ ਜਿਹੜਾ ਹੈਗਾ ਵੀ ਬਹੁਤ ਅਹ, ਕਿਉਂਕਿ ਸਾਰੇ ਅੱਜ ਕੱਲ੍ਹ ਦੇ ਯੰਗਸਟਰ ਨੂੰ ਬਹੁਤ ਹੋ ਗਿਆ ਵੀ ਜਲਦੀ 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 ਪੈਸਾ ਸਾਡੇ ਕੋਲ ਆ ਜਾਏ। ਈਜ਼ੀ ਮਨੀ ਦੇ ਵਾਸਤੇ ਜਿਹੜੇ ਹੈਗੇ ਇਹਨਾਂ ਨੇ ਇਹ ਅਟੈਂਪਟ ਜਿਹੜੀ ਕੀਤੀ ਹੈ ਕਿ ਜਲਦੀ ਤੋਂ ਜਲਦੀ ਜਿਵੇਂ ਚੋਰੀ ਕਰਕੇ ਅਸੀਂ ਵੀ ਇੱਕਦਮ ਮਾਲਾ ਮਾਲ ਹੋ ਜਾਵਾਂਗੇ, ਪੈਸੇ ਜਿਹੜੇ ਅਹ, ਲੈ ਲਾਂਗੇ। ਉਸ ਵਾਸਤੇ ਜਿਹੜਾ ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ।
ਪਹਿਲਾਂ ਵੀ ਇਹਨਾਂ ਨੇ ਕੋਈ ਇਸ ਤਰ੍ਹਾਂ ਦੀਆਂ ਵਾਰਦਾਤਾਂ ਕੀਤੀਆਂ?
ਜੇ ਉਹ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤਾ, ਉਸ ਤੋਂ ਬਾਅਦ ਹੁਣ ਇਹਨਾਂ ਦੇ ਅਸੀਂ ਜਿਹੜੀ ਪੁੱਛਗਿੱਛ ਕਰ ਰਹੇ ਹਾਂ ਕਿ ਇੱਦਾਂ ਦੀ ਕਿਹੜੀ ਕਿਹੜੀ ਹੋਰ ਵਾਰਦਾਤ ਦੇ ਵਿੱਚ ਜਿਹੜੇ ਹੈਗੇ ਨੇ ਸ਼ਾਮਲ ਨੇ, ਇਹਦੀ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਚੀਜ਼ਾਂ ਲੈ ਕੇ ਆਵਾਂਗੇ।
ਸਰ, ਇਹ ਨਸ਼ਾ ਪੱਤਾ ਵੀ ਕਰਦੇ ਸੀ?
ਫਿਲਹਾਲ ਇਹ ਬਲੇ ਜਿਹੜੀ ਇਹ ਨਸ਼ੇ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਇਹਨਾਂ ਦੇ ਵਿੱਚ, ਸਾਰੇ ਪੜ੍ਹੇ ਲਿਖੇ ਨੇ। ਇੱਕ ਲੜਕਾ ਇਹਨਾਂ ਦੇ ਵਿੱਚ ਐਮ ਏ ਕਰ ਰਿਹਾ ਸੀਗਾ, ਇੱਕ ਬੀ ਏ ਕਰ ਰਿਹਾ। ਸੋ ਜਿਹੜੇ ਕਮਲਦੀਪ ਹੈ ਤੇ ਅਰਸ਼ਦੀਪ ਹੈ, ਦੋਵੇਂ ਪੜ੍ਹ ਰਹੇ ਨੇ। ਇੱਕ ਇਹਦੇ ਵਿੱਚੋਂ ਇਹ ਫਾਈਨਾਂਸ, ਇੱਕ ਫਾਈਨਾਂਸ ਕੰਪਨੀ ਦੇ ਵਿੱਚ ਕੰਮ ਵੀ ਕਰ ਰਿਹਾ, ਨਾਲ ਦੀ ਨਾਲ ਪੜ੍ਹਾਈ ਵੀ ਕਰ ਰਿਹਾ ਐਮ ਏ ਦੀ, ਕਮਲ ਅਰਸ਼ਦੀਪ। ਤੇ ਗੁਰਵੀਰ ਵੀ ਜਿਹੜਾ ਹੈਗਾ ਇਹ ਵੀ ਪੜ੍ਹਿਆ ਲਿਖਿਆ। ਆਲਮੋਸਟ ਜਿਹੜੇ ਹੈਗੇ ਆ ਇਹ ਇਹਨਾਂ ਨੂੰ ਇਸ ਚੀਜ਼ ਦੀ ਬੜੀ ਨੌਲੇਜ ਸੀਗੀ ਵੀ ਜਿਹੜੀ ਸਭ ਤੋਂ ਪਹਿਲਾਂ ਜਿਵੇਂ ਇਹਨਾਂ ਨੇ ਅੱਗੇ ਸਪਰੇਅ ਕੀਤੀ, ਨਾਲ ਦੀ ਨਾਲ ਇਹਨਾਂ ਨੇ ਵਾਇਰਿੰਗ ਕੱਟ ਕੀਤੀ, ਉਸ ਤੋਂ ਬਾਅਦ ਜਿਹੜੇ ਗੈਸ ਕਟਿੰਗ ਦਾ ਸਾਰਾ ਸਮਾਨ ਲੈ ਕੇ ਆਏ ਸੀ ਵੀ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਹੈ, ਬੜੀ ਪਲੈਨਿੰਗ ਦੇ ਨਾਲ ਆਏ ਸੀਗੇ। ਬਟ ਸਾਡੀ ਪੁਲਿਸ ਪਾਰਟੀ ਜਿਹੜੀ ਹੈਗੀ ਬੜੀ ਅਲਰਟ ਸੀਗੀ, ਜਿੱਦਾਂ ਸਾਡੇ ਕੋਲ ਇਨਫੋਰਮੇਸ਼ਨ ਆਈ ਤੁਰੰਤ ਐਕਸ਼ਨ ਲੈਂਦੇ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਮੁਕੱਦਮਾ ਦਰਜ ਕਰਕੇ ਇਹਨਾਂ ਦੀ ਤਫਤੀਸ਼ ਕਰ ਰਹੇ ਹਾਂ।
ਕਿੰਨਾ ਕੁ ਪੈਸਾ ਸੀ ਉਹਦੇ ਚ ਏਟੀਐਮ ਦੇ ਵਿੱਚ?
ਸਰ, ਇਹ ਕਿਸ ਤਰ੍ਹਾਂ
ਇਹ ਜਿਹੜੇ ਏਟੀਐਮ ਹੈਗੇ, ਰੂਰਲ ਏਰੀਆਜ਼ ਦੇ ਏਟੀਐਮ ਜਿਹੜੇ ਹੈਗੇ ਨੇ, ਉਹਨਾਂ ਦੇ ਵਿੱਚ ਕੈਸ਼ ਜਿਹੜਾ ਹੈਗਾ ਐਸ ਕੰਪੇਅਰ ਟੂ ਜਿਹੜਾ ਸਿਟੀ ਏਰੀਆ ਦੇ ਘੱਟ ਹੁੰਦਾ। ਫਿਰ ਵੀ ਜਿਹੜਾ ਹੈਗਾ ਪੰਜ ਸੱਤ ਲੱਖ ਦੇ ਕਰੀਬ ਤਾਂ ਕੈਸ਼ ਹਰੇਕ ਏਟੀਐਮ ਦੇ ਵਿੱਚ ਇਨ ਜਨਰਲ ਹੀ ਹੁੰਦਾ।
ਤੁਹਾਨੂੰ ਲੱਗਦਾ
ਸਰ, ਇਹ ਕਿਸ ਤਰ੍ਹਾਂ ਦੀ ਫੈਮਲੀਆਂ ਤੋਂ ਬਿਲੋਂਗ ਕਰਦੇ ਸੀ ਸਰ?
ਇਹ ਪਿੰਡ ਦੇ ਵਿੱਚ ਆਮ ਪਰਿਵਾਰ ਤੋਂ ਬਿਲੋਂਗ ਕਰਦੇ ਆ ਤੇ ਜਿਹੜਾ ਮੇਨ ਹੁੰਦਾ ਵੀ ਇੱਕਦਮ ਪੈਸਾ ਕਮਾਉਣਾ, ਜਿਹੜਾ ਮੇਨ ਮਕਸਦ ਸੀ ਵੀ ਈਜ਼ੀ ਮਨੀ, ਵੀ ਜਲਦੀ ਤੋਂ ਜਲਦੀ ਸਾਡੇ ਕੋਲ ਇੱਕਦਮ ਪੈਸਾ ਆ ਜਾਏ ਬਸ।
ਤੁਹਾਨੂੰ ਲੱਗਦਾ ਜੀ ਜਿਸ ਤਰ੍ਹਾਂ ਇੱਕ ਮੋਟਰਸਾਈਕਲ ਦੇ ਉੱਪਰ ਇੱਕ ਗੈਸ ਕਟਰ ਲੈ ਕੇ ਆਉਂਦੇ ਆ, ਸਿਲੰਡਰ ਲੈ ਕੇ, ਸੰਭਵ ਹੈ ਇਹ?
ਹਾਂ, ਲੈ ਕੇ ਬਿਲਕੁਲ ਬਿਲਕੁਲ ਇਹਨਾਂ ਦੇ ਕੋਲ ਬਰਾਮਦ ਹੋਇਆ, ਇਹ ਪੂਰੀ ਪਲੈਨਿੰਗ।
ਥਾਂ ਥਾਂ ਦੇ ਉੱਤੇ ਨਾਕੇ।
ਜ਼ਿਲ੍ਹਾ ਬਠਿੰਡਾ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਐਸਐਸਪੀ ਸਾਹਿਬ ਬਠਿੰਡਾ ਦੀ ਅਗਵਾਈ ਦੇ ਵਿੱਚ ਜੋ ਪੰਜਾਬ ਸਰਕਾਰ ਦੀ ਐਂਟੀ ਡਰੱਗ ਮੁਹਿੰਮ ਜੋ ਚਲਾਈ ਜਾ ਰਹੀ ਹੈ, ਉਸੇ ਦੇ ਤਹਿਤ ਇਸ ਸਾਲ ਸਾਡੇ ਵੱਲੋਂ ਕੰਮ ਕਰਦਿਆਂ ਹੋਇਆਂ ਪੰਜ ਸੌ ਤਿਰਾਸੀ ਜਿਹੜੀ ਐਫ ਆਈ ਆਰ ਦਰਜ ਰਜਿਸਟਰ ਕੀਤੀਆਂ ਗਈਆਂ, ਜਿਸ ਦੇ ਵਿੱਚੋਂ ਬਾਹਠ ਜਿਹੜੇ ਮੁਕੱਦਮੇ ਆ ਉਹ ਕਮਰਸ਼ੀਅਲ ਕੁਆਂਟੀਟੀ ਦੇ ਦਰਜ ਰਜਿਸਟਰ ਕੀਤੇ ਆ। ਟੋਟਲ ਜਿਹੜੇ ਨੌ ਸੌ ਇਕਵੰਜਾ ਦੋਸ਼ੀ ਜਿਹੜੇ ਹੈਗੇ ਆ ਸਾਰੇ ਮੁਕੱਦਮਿਆਂ ਦੇ ਵਿੱਚ ਅਸੀਂ ਗ੍ਰਿਫਤਾਰ ਕੀਤੇ ਆ। ਕੁੱਲ ਜਿਹੜੀ ਰਿਕਵਰੀ ਹੈ ਉਹਦੇ ਵਿੱਚੋਂ ਬਾਰਾਂ ਪੁਆਇੰਟ ਅੱਠ ਕਿਲੋਗ੍ਰਾਮ ਹੈਰੋਇਨ, ਤੇਤੀ ਕਿਲੋ ਦੇ ਕਰੀਬ ਅਫੀਮ, ਦੋ ਸੌ ਉਨਤਾਲੀ ਕਿਲੋ ਭੁੱਕੀ, ਤਿੰਨ ਪੁਆਇੰਟ ਅਠਤਾਲੀ ਲੱਖ ਟੈਬਲੇਟਸ, ਤਕਰੀਬਨ ਸਾਢੇ ਤਿੰਨ ਲੱਖ, ਤਰਤਾਲੀ ਲੱਖ ਦੇ ਕਰੀਬ ਡਰੱਗ ਮਨੀ ਤੇ ਇਸ ਦੇ ਨਾਲ ਨਾਲ ਰਿਕਵਰੀ ਦੇ ਨਾਲ ਨਾਲ ਸਾਡੇ ਵੱਲੋਂ ਸਤਾਰਾਂ ਜਿਹੜੇ ਪੀਓ ਨੇ ਐਨਡੀਪੀਐਸ ਦੇ ਮੁਕੱਦਮਿਆਂ ਦੇ ਵਿੱਚ, ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਜੋ ਗੈਰ ਹਾਜ਼ਰ ਹੈਗੇ ਜਾਂ ਡਿਊਰਿੰਗ ਪ੍ਰੋਸੀਡਿੰਗਸ ਜਿਹੜੇ ਪ੍ਰੋਕਲੇਮਡ ਅਫੈਂਡਰ ਡਿਕਲੇਅਰ ਕੀਤੇ ਗਏ ਨੇ, ਉਹ ਸਤਾਰਾਂ ਬੰਦੇ ਜਿਹੜੇ ਹੈਗੇ ਨੇ ਉਹ ਵੀ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਸੋ ਇਸੇ ਲੜੀ ਦੇ ਤਹਿਤ ਹੀ ਅਸੀਂ ਜਿਹੜੀ ਇਸ ਡਰੱਗਸ ਦੀ ਮੁਹਿੰਮ ਹੈ ਇਹਨੂੰ ਅੱਗੇ ਇਸੇ ਤਰ੍ਹਾਂ ਕੰਟੀਨਿਊ ਰੱਖਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਵੀ ਬੰਦਾ ਡਰੱਗਸ ਦੇ ਰਿਲੇਸ਼ਨ ਦੇ ਵਿੱਚ ਕਿਸੇ ਐਕਟੀਵਿਟੀ ਦੇ ਵਿੱਚ ਪਾਇਆ ਗਿਆ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਇਸ ਦੇ ਨਾਲ ਨਾਲ ਹੀ ਕੁਝ ਜਿਹੜੇ ਅਕਿਊਜ਼ਡ ਹੈਗੇ, ਜਿਨ੍ਹਾਂ ਨੇ ਇਹਦੇ ਵਿੱਚ ਪ੍ਰਾਪਰਟੀ ਪਰਚੇਜ਼ ਕੀਤੀ ਹੈ ਡਰੱਗਸ ਦੇ ਕਾਰੋਬਾਰ ਦੇ ਵਿੱਚੋਂ, ਉਹਨਾਂ ਦੇ ਅਟੈਚਮੈਂਟ ਦੇ ਜਿਹੜੇ ਇਹ ਪ੍ਰੋਸੀਡਿੰਗ ਉਹ ਵੀ ਅਸੀਂ ਨਾਲ ਨਾਲ ਚਲਾ ਰਹੇ ਹਾਂ। ਟੋਟਲ ਚੌਵੀ ਮੁਕੱਦਮੇ ਅਸੀਂ ਉਹਦੇ ਵਿੱਚ ਵੀ ਸਾਡੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਅਸੀਂ ਕੰਪੀਟੈਂਟ ਅਥਾਰਟੀ ਕੋਲੋਂ ਜਮ੍ਹਾਂ ਕਰਵਾਤੇ, ਜਿਹਦੇ ਵਿੱਚੋਂ ਚਾਰ ਮੁਕੱਦਮਿਆਂ ਦੇ ਕੁਝ ਦੋ ਦਿਨ ਪਹਿਲਾਂ ਹੀ ਸਾਨੂੰ ਆਰਡਰ ਵੀ ਜਿਹੜੇ ਹੈਗੇ ਰਿਸੀਵ ਹੋ ਚੁੱਕੇ ਜੀ।
ਸਰ, ਨਵੇਂ ਸਾਲ ਨੂੰ ਦੇਖਦੇ ਹੋਏ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਸੁਰੱਖਿਆ ਦੇ ਬਠਿੰਡੇ ਵਿੱਚ ਜੀ?
ਸਾਡੇ ਵੱਲੋਂ ਡਿਊਰਿੰਗ ਈਵਨਿੰਗ ਜਿਹੜਾ ਹੈਗਾ ਇੱਕ ਫਲੈਗ ਮਾਰਚ ਕੱਢਿਆ ਜਾ ਰਿਹਾ ਸ਼ਹਿਰ ਦੇ ਵਿੱਚ। ਜਿਹੜੇ ਦੂਰ ਦੁਰਾਡੇ ਦੇ ਜਿਹੜੇ ਕਸਬੇ ਨੇ ਆਪਣੇ, ਜਿੱਦਾਂ ਰਾਮਪੁਰਾ ਫੂਲ ਹੈ, ਤਲਵੰਡੀ ਸਾਬੋ ਹੈ, ਹਰੇਕ ਕਸਬੇ ਦੇ ਵਿੱਚ ਅਲੱਗ-ਅਲੱਗ ਸਬ ਡਿਵੀਜ਼ਨ ਦੀ ਫੋਰਸ ਜਿਹੜੀ ਹੈਗੀ ਫਲੈਗ ਮਾਰਚ ਕੱਢ ਰਹੀ ਹੈ। ਇਸ ਤੋਂ ਇਲਾਵਾ ਜਿਹੜੀ ਪਹਿਲਾਂ ਅਸੀਂ ਗਾਈਡਲਾਈਨਸ ਜਾਰੀ ਕੀਤੀਆਂ ਸੀਗੀਆਂ ਕਿ ਜਿਨ੍ਹਾਂ ਜਿਨ੍ਹਾਂ ਨੇ ਕੋਈ ਪ੍ਰੋਗਰਾਮ ਨਵੇਂ ਸਾਲ ਦਾ ਮਨਾਉਣਾ, ਜਿੱਥੇ ਇਕੱਠ ਹੋਣਾ ਜਾਂ ਜਿੱਥੇ ਫੰਕਸ਼ਨ ਰੱਖਿਆ, ਉਸ ਸੰਬੰਧ ਵਿੱਚ ਵੀ ਅਸੀਂ ਉਹਨਾਂ ਨੂੰ ਗਾਈਡਲਾਈਨ ਆਲਰੇਡੀ ਜਾਰੀ ਕਰ ਦਿੱਤੀਆਂ ਨੇ ਵੀ ਜਿੱਥੇ ਵੀ ਜਿੱਥੇ ਵੀ ਪ੍ਰੋਗਰਾਮ ਹੋਊਗਾ, ਐਸ ਐਸ ਹਦਾਇਤਾਂ ਦੀ ਜਿਹੜੀ ਪਾਲਣਾ ਹੈਗੀ ਹੈ ਉਹਨਾਂ ਦੇ ਆਰਗੇਨਾਈਜ਼ਰ ਵੱਲੋਂ ਯਕੀਨੀ ਬਣਾਈ ਜਾਵੇ ਤੇ ਪ੍ਰਾਇਰ ਜਿਹੜੀ ਹੈਗੀ ਉਹਦੀ ਸੈਂਕਸ਼ਨ ਲੈ ਕੇ ਹੀ ਜਿਹੜਾ ਪ੍ਰੋਗਰਾਮ ਮਨਾਇਆ ਜਾਵੇ। ਉਸੇ ਲੜੀ ਦੇ ਤਹਿਤ ਅਸੀਂ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਤੇ ਨਾਕਾਬੰਦੀਆਂ ਕੀਤੀਆਂ, ਪੈਟਰੋਲਿੰਗ ਪਾਰਟੀਆਂ ਲਗਾਈਆਂ ਨੇ। ਜਿੱਥੇ ਜਿਹੜੇ ਰੂਰਲ ਦੇ ਸਬ ਡਿਵੀਜ਼ਨ ਦੇ ਜਿਹੜੇ ਐਸਐਚਓਸ ਹੈਗੇ ਆ, ਜਿੱਥੇ ਪ੍ਰੋਗਰਾਮ ਨਹੀਂ ਮਨਾਇਆ ਜਾ ਰਿਹਾ, ਉਹਨਾਂ ਨੂੰ ਅਸੀਂ ਵੀ ਸ਼ਹਿਰ ਦੇ ਵਿੱਚ ਡਿਪਿਊਟ ਕੀਤਾ, ਕਿਉਂਕਿ ਮੇਨਲੀ ਜਿਹੜੇ ਪ੍ਰੋਗਰਾਮ ਨੇ ਸ਼ਹਿਰ ਦੇ ਵਿੱਚ ਮਨਾਏ ਜਾਣੇ ਨੇ। ਤੇ ਸਿਟੀ ਵਨ, ਸਿਟੀ ਟੂ ਜਿਹੜੇ ਕਲੱਬਸ ਨੇ ਜਾਂ ਜਿਹੜੇ ਮੇਨ ਪ੍ਰੋਗਰਾਮਸ ਨੇ, ਉੱਥੇ ਗਜ਼ਟਿਡ ਅਫਸਰ ਜਿਹੜੇ ਜੀਓ ਸਾਹਿਬਾਨ ਨੇ, ਡੀਐਸਪੀ ਸਾਹਿਬਾਨ ਨੇ, ਉਹ ਖੁਦ ਜਿਹੜੀ ਪਾਰਟੀ ਹੈ ਉਹਦੀ ਅਗਵਾਈ ਕਰ ਰਹੇ ਨੇ। ਸੋ ਸਾਰੇ ਏਰੀਆ ਨੂੰ ਅਸੀਂ ਡੋਮੀਨੇਟ ਕਰ ਰਹੇ ਹਾਂ ਤੇ ਲੇਟ ਨਾਈਟ ਨਾਈਟ ਤੱਕ ਇਹ ਜਿਹੜੀ ਹੈਗੀ ਸਾਡੀ ਡਿਊਟੀ ਰਹੂਗੀ, ਕਿਉਂਕਿ ਮੋਸਟਲੀ ਜਿਹੜਾ ਹੈਗਾ ਕਈ ਵਾਰੀ ਨਵੇਂ ਸਾਲ ਦੇ ਪ੍ਰੋਗਰਾਮ ਤੋਂ ਬਾਅਦ ਜਦੋਂ ਕੋਈ ਪਬਲਿਕ ਜਿਹੜੇ ਹੈਗੀ ਜਾਂ ਕੋਈ ਲੜਕੇ ਜਾਂ ਕੋਈ ਕਿਸ ਤਰ੍ਹਾਂ ਦੇ ਲੜਾਈ ਝਗੜਾ ਜਿਹੜਾ ਹੈਗਾ, ਉਹਦੀ ਪ੍ਰੀਵੈਂਸ਼ਨ ਵਾਸਤੇ ਅਸੀਂ ਮੈਕਸੀਮਮ ਜਿਹੜੀ ਫੋਰਸ ਹੈਗੀ ਹੈ ਉਹ ਯੂਟਿਲਾਈਜ਼ ਕੀਤੀ ਹੈ। ਤੇ ਇਸ ਦੇ ਨਾਲ ਨਾਲ ਹੀ ਅਸੀਂ ਸਾਰੇ ਬਠਿੰਡਾ ਜ਼ਿਲ੍ਹੇ ਨੂੰ ਬਠਿੰਡਾ ਪੁਲਿਸ ਵੱਲੋਂ ਨਵੇਂ ਸਾਲ ਦੀ ਵਧਾਈ ਵੀ ਦਿੰਦੇ ਹਾਂ ਕਿ ਆਉਣ ਵਾਲਾ ਸਾਲ ਜਿਹੜਾ ਹੈਗਾ ਸਾਰਿਆਂ ਲਈ ਬੜਾ ਖੁਸ਼ਹਾਲੀ ਭਰਿਆ ਹੈ, ਸਾਰਿਆਂ ਲਈ ਤਰੱਕੀ ਭਰਿਆ ਹੋਏ ਤੇ Happy New Year from Bathinda Police to Bathinda district.
Sir, ਕੋਈ ਟਾਈਮਿੰਗ ਹੈਗਾ?
ਨੈਕਸਟ ਪਿਛਲੇ ਡਾਟਾ ਨਾਲ ਜਦੋਂ ਆਪਾਂ ਕੰਪੇਅਰ ਕਰਦੇ ਹਾਂ, ਕੁਝ ਮੁਕੱਦਮਿਆਂ ਦੇ ਵਿੱਚ ਘਾਟਾ ਹੋਇਆ, ਕੁਝ ਮੁਕੱਦਮੇ ਵੱਧ ਵੀ ਦਰਜ ਹੋਏ ਆ। ਜਿੱਦਾਂ ਸਾਡੇ ਚੋਰੀ ਦੇ ਮੁਕੱਦਮੇ ਇਸ ਸਾਲ ਅਸੀਂ ਅ, ਕਾਫੀ ਜ਼ਿਆਦਾ ਟਰੇਸ ਕੀਤੇ ਨੇ, ਜਿਹਦੇ ਵਿੱਚ ਮੇਨ ਜਿਹੜਾ ਹੈਗਾ ਸਾਡੀ ਪੀਸੀਆਰ ਪਾਰਟੀਆਂ ਜਿਹੜੇ ਹੈਗੇ ਅੱਛਾ ਕੰਮ ਕਰ ਰਹੀਆਂ ਨੇ। ਪੈਟਰੋਲਿੰਗ ਜਿਹੜੀ ਇਹ ਪਾਰਟੀਆਂ ਨੇ ਬਣਾਈਆਂ ਨੇ, ਉਹ ਕਾਫੀ ਅੱਛਾ ਕੰਮ ਕਰ ਰਹੀਆਂ ਨੇ। ਦੋ ਤਿੰਨ ਵਾਰਦਾਤਾਂ ਜਿਹੜੀਆਂ ਹੈਗੀਆਂ ਨੇ, ਅਸੀਂ ਉਹ ਮ, ਪਿੱਛੇ ਬੀਤੇ ਦਿਨ ਜੋ ਸੈਂਸੇਸ਼ਨਲ ਸੀਗੀਆਂ, ਉਹਨਾਂ ਨੂੰ ਵੀ ਅਸੀਂ ਨਾਲ ਦੀ ਨਾਲ ਹੀ ਟਰੇਸ ਕਰਨ ਦੇ ਵਿੱਚ ਸਫਲ ਹੋਏ ਹਾਂ। ਸੋ ਸਾਡੀ ਹਮੇਸ਼ਾ ਕੋਸ਼ਿਸ਼ ਇਹ ਰਹਿੰਦੀ ਵੀ ਜਿਹੜੀ ਕੋਈ ਵੀ ਕ੍ਰਾਈਮ ਹੈ, ਉਹਨੂੰ ਸਭ ਤੋਂ ਪਹਿਲਾਂ ਟਰਾਈ ਕਰਦੇ ਹਾਂ ਕਿ ਪ੍ਰੀਵੈਂਟ ਕੀਤਾ ਜਾਏ, ਕਿਸੇ ਤਰ੍ਹਾਂ ਦਾ ਕ੍ਰਾਈਮ ਹੋਣ ਤੋਂ ਪਹਿਲਾਂ ਪ੍ਰੀਵੈਂਸ਼ਨ ਜਿਹੜੇ ਮੈਜ਼ਰਸ ਨੇ ਉਹਨਾਂ ਨੂੰ ਲਿਆ ਜਾਵੇ, ਤੇ ਜੇਕਰ ਇਨ ਕੇਸ ਕੋਈ ਕ੍ਰਾਈਮ ਹੋ ਜਾਂਦਾ ਹੈ ਤਾਂ ਸਾਡੀ ਕੋਸ਼ਿਸ਼ ਹੁੰਦੀ ਵੀ ਉਹਨੂੰ ਜਲਦੀ ਤੋਂ ਜਲਦੀ ਟਰੇਸ ਕੀਤਾ ਜਾਵੇ, ਤਾਂ ਕਿ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕੇ ਤੇ ਅੱਗੇ ਵੀ ਕਿਸੇ ਦੀ ਵਾਰਦਾਤ ਨੂੰ ਜਿਹੜੇ ਹੈਗਾ ਉਹਨਾਂ ਅੰਜਾਮ ਨਾ ਦੇ ਸਕਣ।
ਸਰ, ਤੁਸੀਂ ਕਿਹਾ ਨੌ ਸੌ।
ਇਹ ਘੁੱਦਾ ਪਿੰਡ ਦੀ ਰਹਿਣ ਵਾਲੇ ਨੇ ਨਾ, ਤੇ ਪਿੰਡ ਦੀ ਜਿਹੜੀ ਬ੍ਰਾਂਚ ਹੈ ਉੱਥੇ ਹੀ ਇਹਨਾਂ ਨੇ ਅਟੈਂਪਟ ਕੀਤੀ ਹੈ।
ਤਿੰਨ ਤਿੰਨ ਜਾਣੇ ਆ ਜੀ ਮੋਟਰਸਾਈਕਲ ਤੇ, ਇੱਕ ਮੋਟਰਸਾਈਕਲ ਤੇ ਇੰਨਾ ਸਮਾਨ ਲੈ ਕੇ।
ਨਹੀਂ, ਦੇਖੋ ਦੇਖੋ ਇਸ ਤਰ੍ਹਾਂ ਹੈਗਾ ਵੀ ਜਿਹੜਾ ਘੁੱਦਾ ਪਿੰਡ ਦੇ ਰਹਿਣ ਵਾਲੇ ਦੋ ਬੰਦੇ ਹੈਗੇ ਨੇ, ਜਿਹੜਾ ਤੀਸਰਾ ਬੰਦਾ ਉਹ ਜੰਗੀ ਰਹਿਣੇ ਤੋਂ ਆਇਆ, ਤੇ ਦੂਸਰੇ ਦੋ ਦੋਸ਼ੀ ਤਾਂ ਪਿੰਡ ਦੇ ਵਿੱਚੋਂ ਤੁਰ ਕੇ ਵੀ ਆ ਸਕਦੇ ਨੇ। ਸੋ ਬੜੇ ਹੀ ਇਹਨਾਂ ਨੇ ਪਲੈਨਿੰਗ ਦੇ ਨਾਲ ਇਹ ਕੰਮ ਕੀਤਾ।
ਸਟੂਡੈਂਟ ਕਿੱਥੋਂ ਦੇ ਨੇ ਜੀ ਇਹ?
ਇਹ ਇੱਕ- ਇੱਕ ਅਹ, ਨੇ ਐਮਏ ਕਰ ਰਿਹਾ, ਇੱਕ ਬੰਦਾ ਬੀਏ ਕਰ ਰਿਹਾ, ਗ੍ਰੈਜੂਏਸ਼ਨ ਕਰ ਰਿਹਾ।
ਕਿਸੇ ਕਾਲਜ ਦੇ ਨੇ ਜੀ?
ਹਾਂਜੀ, ਅਹ, ਅਰਸ਼ਦੀਪ।
ਅਮਨਦੀਪ ਜੀ ਕਰ ਤੇ ਐਮਏ ਕੌਣ ਕਰ ਰਿਹਾ ਜੀ?
M A sir Gurbir.
Gurveer.
Motorcycle ਨਾਲ ਆਪਦਾ ਜੀ?
ਹਾਂ, ਮੋਟਰਸਾਈਕਲ ਆਪਦਾ ਇਹਨਾਂ ਦਾ।